ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਆ ਦੇਖ ਰਹੇ ਹੋ ਜੀ, ਆਪਾਂ ਅੱਜ ਪੜਾਂਗੇ ਹੋੜੇ ਬਾਰੇ। ਇਹ ਵੀ ਮੁਹਾਰਨੀ 'ਚ ਬਹੁਤ ਮਹੱਤਵਪੂਰਨ ਆ ਹੋੜਾ। ਕਰਦੇ ਹਾਂ ਫਿਰ ਸ਼ੁਰੂ। ਪਹਿਲਾ ਅੱਖਰ ਹੈਗਾ, ਇਹਦੀ ਹਾਲ ਓ ਹੁੰਦੀ ਇਹਦੀ ਸਾਊਂਡ। ਮੰਮੇ ਹੋੜਾ ਮੋ, ਰਾਰਾ ਮੋਰ ਮੋਰ। ਢੱਡਾ ਢੱਡੇ ਨੂੰ ਹੋੜਾ ਢੋ, ਲੱਲਾ ਢੋਲ। ਨੰਨਾ ਨੰਨੇ ਹੋੜਾ ਨੋ, ਟੈਂਕਾ ਨੋਟ। ਤੱਤੇ ਹੋੜਾ ਤੋ, ਤੱਤੇ ਕੰਨਾ ਤਾ, ਤੋਤਾ। ਘੱਗਾ ਘੱਗੇ ਨੂੰ ਹੋੜਾ ਘੋ, ੜਾੜੇ ਨੂੰ ਕੰਨਾ ੜਾ, ਘੋੜਾ। ਮੰਮੇ ਹੋੜਾ ਮੋ, ਟੈਗੇ ਕੰਨਾ ਟਾ, ਮੋਟਾ ਮੋਟਾ। ਦੂਜੀ ਲਾਈਨ ਚ ਆ ਗਏ ਜੀ ਆਪਾਂ, ਨਾਲ ਇਹਦੇ ਬਿਹਾਰੀ ਲੱਗ ਗਈ। ਰਾਰੇ ਹੋੜਾ ਰੋ, ਟੈਂਕੇ ਬਿਹਾਰੀ ਟੀ, ਰੋ ਟੀ ਰੋਟੀ। ਸੱਸਾ ਸੱਸੇ ਹੋੜਾ ਸੋ, ਟੈਂਕੇ ਨੂੰ ਬਿਹਾਰੀ ਟੀ, ਸੋ ਟੀ ਸੋਟੀ। ਤੱਤੇ ਹੋੜਾ ਤੋ, ਰਾਰੇ ਨੂੰ ਬਿਹਾਰੀ ਰੀ, ਤੋ ਰੀ ਤੋਰੀ। ਚੱਚੇ ਹੋੜਾ ਚੋ, ਰਾਰੇ ਬਿਹਾਰੀ ਰੀ, ਚੋਰੀ ਚੋਰੀ। ਬੱਬੇ ਹੋੜਾ ਬੋ, ਰਾਰੇ ਬਿਹਾਰੀ ਰੀ, ਬੋਰੀ ਬੋਰੀ। ਕੱਕੇ ਹੋੜਾ ਕੋ, ਟੈਂਕੇ ਬਿਹਾਰੀ ਟੀ, ਕੋਟੀ ਕੋਟੀ। ਅੱਗੇ ਆਪਾਂ ਤਿੰਨ ਅੱਖਰਾਂ ਵਾਲੇ ਸ਼ਬਦ ਆ ਗਏ ਜੀ। ਬੱਬੇ ਹੋੜਾ ਬੋ, ਤੱਤਾ ਲੱਲਾ ਬੋਤਲ ਬੋਤਲ। ਦੱਦਾ ਦੱਦੇ ਹੋੜਾ ਦੋ, ਸੱਸਾ ਤੱਤਾ ਦੋ ਸ ਤ ਦੋਸਤ ਦੋਸਤ। ਭੱਬੇ ਹੋੜਾ ਭੋ, ਜੱਜਾ ਨੰਨਾ ਭੋਜਨ ਭੋਜਨ। ਬੱਬੇ ਹੋੜਾ ਬੋ, ਹਾਹਾ ੜਾੜਾ ਬੋਹੜ ਬੋਹੜ। ਸੱਸਾ ਟੈਂਕੇ ਹੋੜਾ ਟੋ, ਰਾਰਾ ਸਟੋਰ ਸਟੋਰ। ਸੱਸਾ ਮੰਮੇ ਹੋੜਾ ਮੋ, ਸੱਸੇ ਕੰਨਾ ਸਾ, ਸਮੋਸਾ ਸਮੋਸਾ। ਅੱਗੇ ਆ ਗਿਆ ਜੀ ਆਪਣਾ ਸੱਸੇ ਹੋੜਾ ਸੋ, ਹਾਹਾ ਨਾਣੇ ਕੰਨਾ ਨਾ, ਸੋਹਣਾ ਸੋਹਣਾ। ਟੈਂਕਾ ਟੈਂਕੇ ਹੋੜਾ ਢੋ, ਕੱਕਾ ਰਾਰੇ ਬਿਹਾਰੀ ਰੀ, ਟੋਕਰੀ ਟੋਕਰੀ। ਮੰਮੇ ਹੋੜਾ ਮੋ, ਰਾਰਾ ਨੰਨੇ ਨੂੰ ਬਿਹਾਰੀ ਨੀ, ਮੋਰਨੀ ਮੋਰਨੀ। ਲੱਲਾ ਲੱਲੇ ਨੂੰ ਹੋੜਾ ਲੋ, ਹਾਹਾ ਡਾੜੇ ਬਿਹਾਰੀ ੜੀ, ਲੋਹੜੀ ਲੋਹੜੀ। ਕੱਕਾ ਇਹ ਈੜੀ ਨੂੰ ਸਿਹਾਰੀ ਹੈ ਜੀ, ਬਿਹਾਰੀ ਨਹੀਂ ਹੈਗੀ, ਮੂਹਰੇ ਨੂੰ ਸਿਹਾਰੀ ਹੁੰਦੀ, ਪਿੱਛੇ ਨੂੰ ਸਿਹਾਰੀ ਹੁੰਦੀ ਆ। ਕੱਕਾ ਕੱਕੇ ਨੂੰ ਹੋੜਾ, ਈੜੀ ਨੂੰ ਸਿਹਾਰੀ, ਲੱਲਾ ਕੋਇਲ ਕੋਇਲ।
ਅੱਗੇ ਆ ਗਈ ਜੀ ਰਾਰਾ, ਸੱਸੇ ਨੂੰ ਹੋੜਾ ਸੋ, ਈੜੀ ਨੂੰ ਬਿਹਾਰੀ ਈ, ਰਸੋਈ, ਰਸੋਈ। ਹੁਣ ਆਪਾਂ ਪੜ੍ਹਦੇ ਹਾਂ ਇਹਦੇ ਨਾਲ ਦਾ ਸਾਰਾ ਪਾਠ, ਆਪਾਂ ਕਰਦੇ ਹਾਂ ਸ਼ੁਰੂ। ਮੰਮਾ, ਮੰਮੇ ਹੋੜਾ ਮੋ, ਹਾਹਾ ਨੰਨਾ, ਮੋਹਨ। ਤੱਤੇ ਲਾਵਾਂ ਤੇ, ਸੱਸੇ ਹੋੜਾ ਸੋ, ਹਾਹਾ ਨੰਨਾ, ਸੋਹਨ, ਸੋਹਨ। ਚੱਚਾ, ਚੱਚੇ ਨੂੰ ਸਿਹਾਰੀ, ਰਾੜੇ ਨੂੰ ਬਿਹਾਰੀ ੜੀ, ਆੜੇ ਕੰਨਾ ਆ, ਚਿੜੀਆ, ਚਿੜੀਆ। ਘੱਗਾ ਰਾਰਾ ਘਰ, ਦੱਦੇ ਲਾਵਾਂ ਦੇ, ਖੱਖਾ ਨਾਣਾ ਦੇਖਣ, ਦੇਖਣ। ਗੱਗਾ ਈੜੀ ਨੂੰ ਲਾਵਾਂ ਏ, ਗਏ। ਦੂਜੀ ਲਾਈਨ ਚ ਆ ਜੀ। ਚਿੜੀਆਂ, ਚੱਚਾ, ਚੱਚੇ ਨੂੰ ਸਿਹਾਰੀ ਚੇ, ਰਾੜੇ ਨੂੰ ਬਿਹਾਰੀ ਈ, ਆੜੇ ਕੰਨਾ ਆ, ਚਿੜੀਆ, ਚਿੜੀਆਂ। ਚਿੜੀਆ, ਘੱਗਾ ਰਾਰਾ ਘਰ। ਵਾਵਾ, ਵਾਵੇ ਨੂੰ ਵਾਵੇ ਨੂੰ ਸਿਹਾਰੀ ਉੱਪਰ ਆਦਿਕ ਚੱਚਾ, ਵਿੱਚ, ਵਿੱਚ। ਹਾਹਾ ਰਾਰਾ ਨੰਨਾ ਹਰਨ। ਤੱਤੇ ਲਾਵਾਂ ਤੇ, ਖੱਖਾ ਰਾਰਾ ਖਰ, ਗੱਗੇ ਨੂੰ ਹੋੜਾ ਗੋ, ਸ਼ਸ਼ਾ ਖਰਗੋਸ਼, ਖਰਗੋਸ਼। ਸੱਸਾ ਨੰਨਾ ਸੰਨ। ਊੜਾ, ਊੜੇ ਔਂਕੜ ਊ, ਉੱਪਰ ਆਦਿਕ ਥੱਥੇ ਲਾਵਾਂ ਥੇ, ਓ ਥੇ, ਉੱਥੇ। ਘੱਗੇ ਹੋੜਾ ਘੋ, ਰਾੜੇ ਲਾਵਾਂ ੜੇ, ਘੋੜੇ, ਘੋੜੇ। ਹਾਹੇ ਕੰਨਾ ਹਾ, ਥੱਥੇ ਨੂੰ ਬਿਹਾਰੀ ਥੀ, ਹਾਥੀ, ਹਾਥੀ। ਆੜਾ ਤੱਤੇ ਲਾਵਾਂ ਤੇ, ਅਤੇ। ਸੱਸਾ ਜਿਹੜਾ, ਸੱਸੇ ਦੇ ਪੈਰ 'ਚ ਬਿੰਦੀ ਲੱਗੀ ਹੈ, ਸ਼ਸ਼ਾ ਬਣ ਗਿਆ ਜੀ। ਸ਼ਸ਼ੇ ਲਾਵਾਂ ਸ਼ੇ, ਰਾਰਾ ਸ਼ੇਰ, ਸ਼ੇਰ। ਵਾਵੇ ਨੂੰ ਬਿਹਾਰੀ ਵੀ, ਸੱਸਾ ਨੰਨਾ ਸੰਨ। ਤੱਤੇ ਹੋੜਾ ਤੋ, ਤੱਤੇ ਲਾਵਾਂ ਤੇ, ਤੋਤੇ। ਆੜਾ ਤੱਤੇ ਲਾਵਾਂ ਤੇ, ਅਤੇ। ਚੱਚਾ, ਕੱਕੇ ਨੂੰ ਹੋੜਾ ਰਾਰਾ ਚ ਕੋਰ, ਚਕੋਰ। ਵਾਵਾ, ਵਾਵੇ ਨੂੰ ਬਿਹਾਰੀ ਵੀ, ਸੱਸਾ ਨੰਨਾ ਸੰਨ। ਈੜੀ, ਈੜੀ ਨੂੰ ਸਿਹਾਰੀ ਉੱਪਰ ਆਦਿਕ ਕੱਕਾ, ਇੱਕ। ਪੱਪੇ ਕੰਨਾ ਪਾ, ਸੱਸੇ ਲਾਵਾਂ ਸੇ, ਪਾ ਸੇ, ਪਾਸੇ। ਮੰਮੇ ਹੋੜਾ ਮੋ, ਰਾਰਾ ਮੋਰ। ਪੱਪੇ ਨੂੰ ਦਲਾਵਾਂ ਇਹ ਲੱਲਾ ਪੈਲ, ਪੈਲ। ਪੱਪੇ ਕੰਨਾ ਪਾ, ਰਾਰੇ ਨੂੰ ਸਿਹਾਰੀ ਰੀ, ਹਾਹੇ ਕੰਨਾ ਹਾ, ਰੇਹਾ। ਸੱਸੇ ਨੂੰ ਬਿਹਾਰੀ ਸੀ। ਰਾਰੇ ਔਂਕੜ ਰੂ, ਉੱਪਰ ਆਦਿਕ ਖੱਖਾ ਰੁੱਖ। ਊੜੇ ਔਂਕੜ ਊ, ਤੱਤੇ ਲਾਵਾਂ ਤੇ, ਉੱਤੇ। ਕੱਕੇ ਨੂੰ ਹੋੜਾ ਕੋ, ਈੜੀ ਨੂੰ ਸਿਹਾਰੀ ਲੱਲਾ, ਕੋਇਲ।
ਕੱਕੇ ਨੂੰ ਦਲੈਂਕੜ ਆ ਗਿਆ ਜੀ, ਕੂ, ਫੇਰ ਕੱਕੇ ਦੇ ਲਈ ਕੂ ਕੂ, ਕੱਕਾ ਰਾਰਾ ਕਰ, ਰਾਰਾ ਹਾਹੇ ਨੂੰ ਬਿਹਾਰੀ ਹੀ ਰਹੀ, ਸੱਸਾ ਸੱਸੇ ਨੂੰ ਬਿਹਾਰੀ ਸੀ। ਅਗਲੀ ਲਾਈਨ ਆ ਗਈ ਜੀ। ਦੱਦਾ ਰਾਰੇ ਨੂੰ ਸਿਹਾਰੀ, ਆੜੇ ਨੂੰ ਕੰਨਾ ਆ, ਈੜੀ ਬਿਹਾਰੀ ਈ, ਦਰਿਆਈ ਦਰਿਆਈ। ਘੱਗੇ ਹੋੜਾ ਘੋੜ, ਆੜੇ ਕੰਨਾ ੜਾ ਘੋੜਾ। ਪੱਪੇ ਨੂੰ ਕੰਨਾ ਪਾ, ਨਾਣੇ ਬਿਹਾਰੀ ਣੀ ਪਾਣੀ ਪਾਣੀ। ਵਾਵੇ ਨੂੰ ਸਿਹਾਰੀ ਉੱਪਰ ਆਧਿਕ ਚੱਚਾ ਵਿੱਚ। ਬੱਬੇ ਨੂੰ ਦਲਾਵਾਂ ਬੈ, ਠੱਠੇ ਕੰਨਾ ਠਾ ਬੈਠਾ ਬੈਠਾ। ਸੱਸੇ ਨੂੰ ਬਿਹਾਰੀ ਸੀ। ਮੰਮੇ ਨੂੰ ਹੋੜਾ ਮੋ, ਹਾਹਾ ਨੰਨਾ ਮੋਹਨ ਮੋਹਨ। ਤੱਤੇ ਲਾਵਾਂ ਤੇ, ਸੱਸੇ ਹੋੜਾ ਸੋ, ਹਾਹਾ ਨੰਨਾ ਸੋਹਨ। ਚੀ ਚੱਚਾ ਚੱਚੇ ਨੂੰ ਸਿਹਾਰੀ, ਰਾੜੇ ਨੂੰ ਬਿਹਾਰੀ, ਆੜੇ ਕੰਨਾ ਆ, ਚਿੜੀਆ ਚਿੜੀਆ। ਘੱਗਾ ਰਾਰਾ ਘਰ, ਦੱਦੇ ਲਾਵਾਂ ਦੇ, ਖੱਖਾ ਦੇਖ, ਕੱਕੇ ਲਾਵਾਂ ਕੇ। ਬੱਬਾ ਹਾਹੇ ਨੂੰ ਔਂਕੜ ਹੂ ਤੱਤਾ ਬਹੁਤ ਬਹੁਤ। ਖੱਖਾ ਖੱਖੇ ਔਂਕੜ ਖੂ, ਸ਼ਸ਼ਾ ਖੁਸ਼। ਹਾਹੇ ਹੋੜਾ ਹੋ, ਈੜੀ ਲਾਵਾਂ ਏ ਹੋਏ। ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਇੱਕ ਵਾਰੀ ਆਪਾਂ ਸਾਰੀ ਬਿਨਾਂ ਜੋੜੇ ਤੋਂ ਅੱਖਰ ਪੜ੍ਹ ਲੈਂਦੇ ਆ। ਇਹ ਹੋੜੇ ਦੇ ਲਈ ਵੀਡੀਓ ਹੈ ਜੀ। ਮੋਹਨ ਤੇ ਸੋਹਨ ਚਿੜੀਆ ਘਰ ਦੇਖਣ ਗਏ। ਚਿੜੀਆ ਘਰ ਵਿੱਚ ਹਰਨ ਤੇ ਖਰਗੋਸ਼ ਸਨ। ਉੱਥੇ ਘੋੜੇ, ਹਾਥੀ ਅਤੇ ਸ਼ੇਰ ਵੀ ਸਨ। ਤੋਤੇ ਅਤੇ ਚਕੋਰ ਵੀ ਸਨ। ਇੱਕ ਪਾਸੇ ਮੋਰ ਪੈਲ ਪਾ ਰਿਹਾ ਸੀ। ਰੁੱਖ ਉੱਤੇ ਕੋਇਲ ਕੂ ਕੂ ਕਰ ਰਹੀ ਸੀ। ਦਰਿਆਈ ਘੋੜਾ ਪਾਣੀ ਵਿੱਚ ਬੈਠਾ ਸੀ। ਮੋਹਨ ਤੇ ਸੋਹਨ ਚਿੜੀਆ ਘਰ ਦੇਖ ਦੇਖ ਕੇ ਬਹੁਤ ਖੁਸ਼ ਹੋਏ। ਇਹ ਸੀਗੀ ਜੀ ਆਪਣੀ ਹੋੜੇ ਵਾਲੀ ਵੀਡੀਓ। ਹੋਰ ਵੀਡੀਓ 'ਚ ਮਿਲਦੇ। ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਦਿਆ ਕਰੋ ਜੀ। ਧੰਨਵਾਦ।